ਸਵਾਰੀਆਂ ਨਾਲ ਜਾਣ ਪਛਾਣ ਬਣਾਉਂਦਾ ਬਣਾਉਂਦਾ ਵਿਚੋਲਾ ਵੀ ਬਣ ਗਿਆ। ਕਰਵਾਏ ਸੀ ਲੋਕਾਂ ਦੇ, ਆਪ ਉਹਦਾ ਵਿਆਹ ਨਹੀਂ ਹੋਇਆ।
ਕਿਆ ਬਾਤ ਹੈ।
ਕਿਉਂਕਿ ਉਹ ਬੰਦਾ ਸੀ ਜਿਹੜਾ ਉਹਦੇ ਕੋਲ ਜ਼ਮੀਨ ਨਹੀਂ ਸੀ ਜਿਹਨੂੰ ਵਿਆਹ ਹੋਣਾ ਸੀ, ਜਿਹਦਾ ਆਰਥਿਕ, ਜਿਹਦੀ ਕੋਠੀ ਦਾਣੇ ਨਹੀਂ, ਉਹਦੇ ਸਿਆਣੇ ਵੀ ਕਮਲੇ ਨੇ।
ਹੂੰ।
ਮੁਹਾਵਰਾ ਜਿਹੜਾ ਉਲਟ ਕੇ ਐ ਸਾਡੇ ਵੱਲ ਨੂੰ ਆਉਂਦਾ। ਉਹ ਕੇਸਰ ਸੀ ਜਿਹੜਾ ਦੋਸਤੋ, ਜਦੋਂ ਉਹ ਖੰਨੇ ਨੂੰ ਜਾਂਦਾ ਹਰ ਰੋਜ਼ ਸਵੇਰੇ, ਸਾਡੇ ਇੱਕ ਬੈਠਕ ਸੀ ਨਾਨਕਿਆਂ ਦੇ ਘਰ ਦੇ ਵਿੱਚ ਨਸਰਾਲੀ ਪਿੰਡ 'ਚ। ਉਸ ਬੈਠਕ ਦੇ ਇੱਕ ਕੰਸ ਸੀ, ਕੰਸ ਦੇ ਉੱਤੇ ਇੱਕ ਸ਼ੀਸ਼ੇ ਦਾ ਟੁੱਟਿਆ ਹੋਇਆ ਟੁਕੜਾ ਪਿਆ ਸੀ, ਵੱਡੇ ਸ਼ੀਸ਼ੇ ਦਾ ਟੁੱਟਿਆ ਹੋਇਆ ਛੋਟਾ ਜਿਹਾ ਟੁਕੜਾ, ਜਿਹੜਾ ਝਰੀਟਾਂ ਵੱਜ ਵੱਜ ਕੇ ਐ ਧੁੰਦਲਾ ਖੁਰਦਰਾ ਹੋਇਆ ਹੋਇਆ ਸੀ। ਕੇਸਰ ਮਾਮਾ ਸਵੇਰੇ ਖੰਨੇ ਨੂੰ ਜਾਣ ਤੋਂ ਪਹਿਲਾਂ ਉਹ ਸ਼ੀਸ਼ੇ ਅੱਗੇ ਖੜ ਕੇ ਪੱਗ ਬੰਨ੍ਹਦਾ ਹੁੰਦਾ।
ਟੋਕਰਾ ਪੱਗ ਬਣਦੀ।
ਅਸੀਂ ਜਿਹੜੀਆਂ ਹੁਣ ਪੱਗਾਂ ਬੰਨੀਆਂ ਹੋਈਆਂ ਨੇ, ਇਹਨਾਂ ਦਾ ਸਟਾਈਲ ਹੋਰ ਹੈ, ਲੇਕਿਨ ਮਾਮਾ ਸੀ ਜਿਹੜਾ, ਉਹ ਜਦੋਂ ਆਖਰੀ ਲੜ ਨਾ ਆਉਂਦਾ, ਛੋਟਾ ਰਹਿ ਜਾਂਦਾ, ਲਾਹ ਕੇ ਪੱਗ ਐ ਠਾਹ ਦੇਣੇ ਮਾਰਦਾ। ਮੈਨੂੰ ਕਹਿੰਦਾ, ਮੈਂ ਉੱਥੇ ਖੜਾ ਕੌਲੇ ਦੇ ਉੱਲੇ ਉਹਨੂੰ ਦੇਖ ਰਿਹਾ ਹੁੰਦਾ ਸੀ। ਮੈਨੂੰ ਉਹ ਸੰਬੋਧਿਤ ਹੋ ਕੇ ਕਹਿੰਦਾ, ਕਹਿੰਦਾ ਨਹੀਂ ਵੀ ਰਾਣੀ, ਬਣੀ ਨਹੀਂ ਗੱਲ, ਜਾਣਾ ਸੀ।
ਹੂੰ।
ਮੈਂ ਦੋਸਤੋ ਜਦੋਂ ਕਹਾਣੀ ਲਿਖਦਾ, ਮੈਨੂੰ ਐਂ ਲੱਗਦਾ ਹੁੰਦਾ ਕਿ ਮੈਂ ਆਪਣੇ ਕੇਸਰ ਮਾਮੇ ਦੀ ਪੱਗ ਦਾ ਆਖਰੀ ਲੜ ਪੂਰਾ ਕਰਕੇ ਲਾ ਰਿਹਾ।
ਹੂੰ।
ਹਰ ਕਹਾਣੀ ਲਿਖ ਕੇ ਮੈਨੂੰ ਲੱਗਦਾ ਕਿ ਮੈਂ ਆਖਰੀ ਲੜ ਉਹਦੀ ਪੱਗ ਦਾ ਪੂਰਾ ਕਰਕੇ ਲਾ ਰਿਹਾ। ਕਦੇ ਲੱਗ ਵੀ ਜਾਂਦਾ ਹੈ, ਕਦੇ ਨਹੀਂ ਵੀ ਲੱਗਦਾ ਉਹਦੇ ਨਾਲ। ਕਹਾਣੀ ਚੰਗੀ ਵੀ ਲਿਖੀ ਜਾਂਦੀ ਹੈ, ਕਦੇ ਮਾੜੀ ਵੀ ਲਿਖੀ ਜਾਂਦੀ ਹੈ। ਬੱਗਾ ਮਾਮਾ, ਕੇਸਰ ਮਾਮਾ, ਮੇਰੀ ਮਾਂ, ਇਸ ਉਹਨੇ ਫੌਜ ਦੇ ਵਿੱਚੋਂ ਆ ਕੇ ਇੱਕ ਵਾਰ ਦੋ ਮਹੀਨੇ ਦੀ ਛੁੱਟੀ ਘਰ ਪਾਉਣਾ ਸ਼ੁਰੂ ਕੀਤਾ। ਬੜਬੁਰ ਭੈਣੀ ਕੋਲੋਂ ਕੁੰਨਰਾ ਪਿੰਡ ਤੋਂ ਮਿਸਤਰੀ ਬੁਲਾਏ ਗਏ, ਮਜ਼ਦੂਰ ਵੀ ਉਹ ਨਾਲ ਲੈ ਕੇ ਆਏ। ਸਿਆਲਾਂ ਦੇ ਦਿਨ ਸ਼ੁਰੂ ਹੋ ਰਹੇ ਸੀ, ਨਵੰਬਰ ਸੀ ਉਦੋਂ। ਮੈਨੂੰ ਉਸ ਬੰਦੇ ਦਾ ਸਟਾਈਲ ਬਹੁਤ ਸੋਹਣਾ ਲੱਗਦਾ ਵੀ ਕਿਆ ਬਾਤ ਹੈ ਯਾਰ। ਕੁੜਤੇ ਪਜਾਮੇ ਦੇ ਨਾਲ ਉਹ ਕੋਟ ਪਾਈ ਫਿਰਦਾ। ਮੈਂ ਉਹਦੇ ਤੇ ਨਿਗਾਹ ਰੱਖਦਾ, ਛੋਟਾ ਜਿਹਾ ਜਵਾਕ ਸੀ, ਪ੍ਰਾਇਮਰੀ ਸਕੂਲ 'ਚ ਪੜ੍ਹਦਾ ਜਾਂਦਾ। ਜਦੋਂ ਉਹਨੂੰ ਲੋੜ ਪੈਂਦੀ ਸਮਾਨ ਮੰਗਵਾਉਣ ਦੀ ਮਜ਼ਦੂਰ ਤੋਂ, ਉਹ ਜਾਂਦਾ, ਕੋਟ ਦੇ ਵਿੱਚੋਂ ਬਟੂਆ ਕੱਢਦਾ, ਬਟੂਏ ਦੇ ਵਿੱਚੋਂ ਪੈਸੇ ਕੱਢਦਾ, ਉਹਨੂੰ ਕਹਿੰਦਾ ਆਹ ਸਮਾਨ ਲੈ ਕੇ ਆ। ਐਂ ਉਹ ਪ੍ਰਭਾਵਿਤ ਕਰੇ। ਮੈਂ ਸੋਚਦਾ ਕਿ ਕਾਸ਼ ਮੈਂ ਵੀ ਕੋਟ ਪਾਇਆ ਹੋਵੇ, ਮੇਰੇ ਕੋਲ ਵੀ ਬਟੂਆ ਹੋਵੇ। ਇੱਕ ਦਿਨ ਕੀ ਹੋਇਆ ਕਿ ਜਦੋਂ ਉਹ ਕੰਨ ਦੇ ਉੱਤੇ ਲੱਗਿਆ ਹੋਇਆ ਕੋਟ ਲਟਕ ਰਿਹਾ, ਉਹਦੇ 'ਚ ਬਟੂਆ, ਮੈਂ ਅੱਖ ਬਚਾ ਕੇ ਉਹਦਾ ਬਟੂਆ ਕੱਢ ਕੇ ਐਂ ਜੇਬ 'ਚ ਪਾ ਲਿਆ। ਦੇਖਿਆ ਕਿ ਬਟੂਆ ਹੈ ਨਹੀਂ, ਸਾਰਾ ਚੈੱਕ ਕੀਤਾ ਹੈ ਨਹੀਂ, ਮਜ਼ਦੂਰਾਂ ਨੂੰ ਪੁੱਛਿਆ ਹੈ ਨਹੀਂ। ਕੰਮ ਛੱਡ ਕੇ ਰੌਲਾ ਪੈਣਾ ਸ਼ੁਰੂ ਹੋ ਗਿਆ ਕਿ ਮਿਸਤਰੀ ਦਾ ਬਟੂਆ ਕਿੱਧਰ ਗਿਆ। ਦੋਸਤੋ ਉੱਥੋਂ ਕਿਸੇ ਨੇ ਸੁਝਾਅ ਦਿੱਤਾ, ਆਵਾ- ਵਿੱਚੋਂ ਬੋਲ ਮਾਰਿਆ, ਕਹਿੰਦੇ ਇੱਥੇ ਤੁਹਾਡਾ ਜਵਾਕ ਖੇਡਦਾ ਫਿਰਦਾ ਸੀ, ਉਹਨੂੰ ਪੁੱਛ ਲਓ, ਉਹਨੇ ਨਾ ਕਿਤੇ ਦੇਖਿਆ ਹੋਵੇ।
ਫਾਦਰ ਸਾਹਿਬ ਖੜੇ ਸੀ ਉੱਥੇ ਦੇਖ ਰੇਖ ਦੇ ਉੱਤੇ, ਉਹਨਾਂ ਨੇ ਆਵਾਜ਼ ਮਾਰੀ, ਮੈਨੂੰ ਲਿਆਂਦਾ। ਮੈਂ ਚੋਰ ਸੀ, ਨੀਵੀਂ ਪਾ ਕੇ ਖੜ ਗਿਆ। ਕਹਿੰਦੇ, ਤੈਂ ਬਟੂਆ ਤਾਂ ਨਹੀਂ ਦੇਖਿਆ ਮਿਸਤਰੀ ਦਾ? ਮੈਂ ਹੋਰ ਨੀਵੀਂ ਪਾ ਲਈ। ਬਟੂਆ ਤਾਂ ਨਹੀਂ ਦੇਖਿਆ? ਬੋਲੇ ਨਹੀਂ। ਲੋਕ ਮਨੋਵਿਗਿਆਨ ਹੈ ਜਿਹੜਾ, ਬਹੁਤ ਸਿਆਣੇ ਲੋਕ ਨੇ। ਮਜ਼ਦੂਰ ਕਹਿੰਦੇ, ਜਿਹੜਾ ਬੋਲਦਾ ਨਹੀਂ ਇਸੇ ਦੇ ਕੋਲ ਹੈ।
ਹੂੰ।
ਉਹਨੇ ਫਾਦਰ ਸਾਹਿਬ ਨੇ ਆਏ ਮਾਰਿਆ, ਆ ਪਿਆ, ਕੱਢ ਲਿਆ। ਬਟੂਆ ਕੱਢ ਕੇ ਮਿਸਤਰੀ ਨੂੰ ਫੜਾਇਆ। ਇਧਰੋਂ ਜੁੱਤੀ ਲਾਹ ਕੇ ਉਹਨੇ ਦੇ ਤੇਰੇ ਦੀ, ਦੇ ਤੇਰੇ ਦੀ, ਪੱਚੀ ਤੀਹ ਜੁੱਤੀਆਂ ਮੇਰੇ ਉਹਨੇ ਮਾਰੀਆਂ ਫਾਦਰ ਸਾਹਿਬ ਨੇ। ਜੁੱਤੀਆਂ ਨਾਲ ਪਹਿਲੀ ਤੇ ਆਖਰੀ ਵਾਰ ਉਹਨੇ ਮੈਨੂੰ ਕੁੱਟਿਆ। ਮੈਂ ਜਦੋਂ ਪ੍ਰਾਇਮਰੀ